ਹਾਂਜੀ, ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ 49ਵੀਂ ਸਾਲਾਨਾ ਵਰਸੀ ਦੇ ਸਮਾਗਮ ਤੇ ਪਿੰਡ ਫਰਵਾਲੀ ਦੀ ਸੰਗਤ ਵੱਲੋਂ ਠੰਡਿਆਂ ਦਾ ਲੰਗਰ ਲਾਇਆ ਜਾਂਦਾ। ਆਜੋ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਦੋਂ ਕਦੋਂ ਚੱਲ ਰਿਹਾ ਜੀ ਆਪਣਾ ਲੰਗਰ?
5-6 ਸਾਲ ਹੋ ਗਏ ਜੀ, ਸਮੂਹ ਸੰਗਤਾਂ ਵੱਲੋਂ ਹੁੰਦਾ ਜੀ ਇਹ।
ਠੀਕ ਹੈ ਜੀ, ਠੀਕ ਆ।
ਤੇ 49ਵੀਂ ਬਰਸੀ ਚੱਲ ਰਹੀ ਹੈ ਜੀ।
ਠੀਕ ਹੈ ਜੀ, ਠੀਕ ਆ।
ਇਹ ਕਈ ਸਾਲ ਹੋ ਗਏ ਪੂਰੀ ਸੇਵਾ ਚੱਲਦੀ ਆ, ਪਿੰਡ ਫਰਵਾਲੀ ਦੇ ਨੌਜਵਾਨ ਦੇ ਪੂਰਾ ਸਹਾਇਤਾ ਕਰਦੇ ਨੇ ਨਾਲ।
ਠੀਕ ਹੈ ਜੀ, ਠੀਕ ਆ।
ਸੰਗਤ ਠੰਡੇ ਛਕ ਰਹੀ ਆ ਤੇ ਪਿੰਡ ਫਰਵਾਲੀ ਦੇ ਨੌਜਵਾਨਾਂ ਦੇ ਵੱਡੇ ਉੱਦਮ ਸਦਕਾ ਠੰਡਿਆਂ ਦਾ ਲੰਗਰ ਚੱਲਦਾ ਹੈ ਤੇ ਨੌਜਵਾਨ ਵੀ ਬੜਾ ਵੱਡਾ ਉਪਰਾਲਾ ਕਰਦੇ ਨੇ ਤੇ ਅੱਗੇ ਹੋ ਕੇ ਵੱਧ ਚੜ੍ਹ ਕੇ ਸੇਵਾ ਕਰਦੇ ਨੇ। ਨੌਜਵਾਨ ਵੀ ਬੜੀ ਸ਼ਰਧਾ ਦੇ ਨਾਲ ਬਿਨਾਂ ਕਹੇ ਸੇਵਾ ਕਰਦੇ ਨੇ। ਇਹ ਨਹੀਂ ਹੈ ਕਿ ਜਿਵੇਂ ਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਫੋਨ ਚੱਕਿਆ ਤੇ ਲੱਗੇ ਹੋਏ ਹਨ। ਬਿਨਾਂ ਕਹੇ ਨੌਜਵਾਨ ਆਪੋ ਆਪਣੀ ਸੇਵਾ ਨਿਭਾ ਰਹੇ ਹਨ। ਵੱਡਾ ਉਪਰਾਲਾ ਹੈ।
ਫਰਵਾਲੀ ਕਲਿਆਣ ਤੋਂ ਨਹੀਂ ਰੱਜਦੀ ਹੈਗੀ।